ਮੁਕਤਸਰ ਲਈ ਵੱਡਾ ਘਾਟਾ ਸਾਬ ਹੋਇਆ ਹੈ, ਕੀ ਕਹਿਣਾ ਚਾਹੁੰਦੇ ਹੋ ਜੋ ਤੁਹਾਡਾ ਬੇਟਾ ਸੀ ਜੋ?
ਮੁਕਤਸਰ ਦੇ ਬੱਚਿਆਂ ਲਈ ਉਹ ਪ੍ਰੇਰਨਾ ਸਰੋਤ ਸੀਗਾ।
ਥੱਲੇ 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 ਕਰ ਲਓ ਯਾਰ, ਆਈਡੀ ਥੱਲੇ
ਬੱਚਿਆਂ ਨੂੰ ਅਕਸਰ ਹੀ ਉਹ ਇਹ ਕਹਿੰਦਾ ਸੀਗਾ ਕਿ ਜੇ ਮੈਂ ਪੜ੍ਹ ਕੇ ਡਾਕਟਰ ਬਣ ਸਕਦਾ ਤਾਂ ਤੁਸੀਂ ਵੀ ਬਣ ਸਕਦੇ ਹੋ। ਤਾਂ ਮੁਕਤਸਰ ਦੇ ਬੱਚਿਆਂ ਨੂੰ ਤਾਂ ਖਾਸ ਤੌਰ 'ਤੇ ਮੋਟੀਵੇਟ ਕੀਤਾ।
ਥੱਲੇ ਕਰ ਲਾ ਫਿਰ।
ਵੈਸੇ ਉਹ ਹਰੇਕ ਬੱਚੇ ਨੂੰ ਇਹ ਕਹਿੰਦਾ ਸੀਗਾ ਕਿ ਬੱਚਿਆਂ ਦਾ ਕੰਮ ਇੱਕੋ ਹੀ ਹੁੰਦਾ, ਪੜ੍ਹੋ ਅਤੇ ਅੱਗੇ ਵਧੋ।
ਹੂੰ
ਉਹ ਕਹਿ ਉਹ ਕਹਿੰਦਾ ਹੀ ਸੀਗਾ ਕਿ ਜੇ ਮੈਂ ਪੜ੍ਹ ਕੇ ਕੁਛ ਬਣ ਸਕਦਾ ਤਾਂ ਤੁਸੀਂ ਵੀ ਬਣ ਸਕਦੇ ਹੋ।
ਹੂੰ
ਸੋ ਬੱਚੇ ਬਹੁਤ ਜ਼ਿਆਦਾ ਉਹਦੇ ਤੋਂ ਪ੍ਰਭਾਵਿਤ ਸੀਗੇ, ਬਹੁਤ ਜ਼ਿਆਦਾ ਮੋਟੀਵੇਟ ਕਰਦਾ ਸੀ। ਮੈਂ ਵੀ ਕਿਤੇ ਵੀ ਭਾਸ਼ਣ ਦਿੰਦਾ ਸੀਗਾ ਤਾਂ ਉਹਦੀ ਉਦਾਹਰਨ ਦਿੰਦਾ ਸੀ ਬੱਚਿਆਂ ਨੂੰ ਕਿ ਬੱਚਿਓ, ਨਵਦੀਪ ਦਾਲ ਰੋਟੀ ਖਾਣ ਵਾਲਾ ਬੱਚਾ ਹੈ, ਜੇ ਉਹ ਪੜ੍ਹ ਕੇ ਪ੍ਰਾਪਤੀਆਂ ਕਰ ਸਕਦਾ ਤਾਂ ਸਾਰੇ ਬੱਚੇ ਹੀ ਕਰ ਸਕਦੇ।
ਲਾਸਟ ਵਾਰੀ ਗੱਲ ਕਦੋਂ ਹੋਈ ਸੀ ਤੁਹਾਡੀ, ਕੀ ਗੱਲ ਹੋਈ ਸੀ ਉਹਨਾਂ ਨਾਲ?
ਲਾਸਟ ਵਾਰੀ ਸ਼ਨੀਵਾਰ ਸਵੇਰੇ ਸੱਤ ਵਜੇ ਮੇਰੀ ਗੱਲ ਹੋਈ ਉਹਦੇ ਨਾਲ। ਸੱਤ ਵਜੇ ਆਮ ਤੌਰ 'ਤੇ ਮੈਂ ਉਹਨੂੰ ਉਠਾਉਂਦਾ ਸੀਗਾ ਵੀ ਉੱਠ ਜਾ, ਕਿਉਂਕਿ ਨੌ ਵਜੇ ਉਹਨੇ ਜਾਣਾ ਹੁੰਦਾ ਸੀਗਾ। ਅੱਠ ਵਜੇ ਉਹਨੇ ਆਪਦੀ ਮੰਮੀ ਨੂੰ ਹੈਪੀ ਬਰਥਡੇ ਦਾ ਮੈਸੇਜ ਭੇਜਿਆ WhatsApp 'ਤੇ, ਕਿਉਂਕਿ ਉਸ ਦਿਨ ਉਹਦੀ ਮੰਮੀ ਦਾ ਜਨਮਦਿਨ ਸੀਗਾ। ਫਿਰ ਉਹ ਤੋਂ ਬਾਅਦ ਰਾਤ ਨੂੰ ਨੌ ਵਜੇ ਹੀ ਸਾਡੀ ਗੱਲ ਹੁੰਦੀ ਸੀ ਹਰ ਰੋਜ਼। ਪਰ ਸ਼ਨੀਵਾਰ ਜਦੋਂ ਉਹਨੇ ਸਾਡਾ ਫੋਨ ਨਹੀਂ ਚੱਕਿਆ, ਫਿਰ ਅਸੀਂ ਸਾਰੀ ਰਾਤ ਹੀ ਟਰਾਈ ਕਰਦੇ ਰਹੇ ਹਾਂ। ਉਹਨੇ ਸਾਰੀ ਰਾਤ ਹੀ ਸਾਡਾ ਫੋਨ ਨਹੀਂ ਚੱਕਿਆ ਤਾਂ ਸਵੇਰੇ ਛੇ ਵਜੇ ਅਸੀਂ ਕਿਸੇ ਰਿਸ਼ਤੇਦਾਰ ਨੂੰ ਭੇਜਿਆ, ਜਿੱਥੋਂ ਸਾਨੂੰ ਪਤਾ ਲੱਗਿਆ ਵੀ ਕਮਰਾ ਅੰਦਰੋਂ ਬੰਦ ਹੈ ਅਤੇ ਬੱਚਾ ਹੈ ਅੰਦਰ ਹੀ ਹੈ, ਪਰ ਸਾਡਾ ਫੋਨ ਨਹੀਂ ਚੱਕ ਰਿਹਾ। ਫਿਰ ਸਾਨੂੰ ਸ਼ੱਕ ਹੋਇਆ ਵੀ ਜ਼ਰੂਰ ਕੋਈ ਮਾੜੀ ਘਟਨਾ ਹੋ ਗਈ ਹੈ। ਸਾਡੇ ਕਹਿਣ 'ਤੇ ਪੁਲਿਸ ਨੇ ਗੇਟ ਤੋੜਿਆ ਅਤੇ ਅੰਦਰੋਂ ਬੱਚੇ ਦੀ ਲਾਸ਼ ਬਰਾਮਦ ਹੋਈ ਹੈ।
ਕਿੰਨਾ ਸਮਾਂ ਹੋ ਗਿਆ ਸਰ ਦਿੱਲੀ ਉਹਨੂੰ ਮੈਡੀਕਲ ਲਾਈਨ?
ਦਿੱਲੀ ਉਹ ਪਿਛਲੇ ਸੱਤ ਸਾਲਾਂ ਤੋਂ ਰਹਿ ਰਿਹਾ ਸੀਗਾ। ਐਮ ਬੀ ਬੀ ਐਸ ਵੀ ਉੱਥੋਂ ਕੀਤੀ ਲਗਭਗ ਛੇ ਸਾਲ, ਇੱਕ ਸਾਲ ਐਮ ਡੀ ਦਾ ਹੋ ਗਿਆ ਸੀਗਾ ਔਰ ਬਹੁਤ ਹੀ ਉਹ ਉਤਸ਼ਾਹਿਤ ਸੀਗਾ।
ਹੂੰ
ਉਹ ਕਹਿੰਦਾ ਸੀ ਵੀ ਹੋਰ ਦੋ ਸਾਲਾਂ 'ਚ ਐਮ ਡੀ ਪੂਰੀ ਕਰਕੇ ਅਤੇ ਮੈਂ ਕਿਸੇ ਚੰਗੇ ਹੋਸਪਿਟਲ ਦੇ ਵਿੱਚ ਜੋਬ ਕਰੂੰਗਾ ਔਰ ਲੋਕਾਂ ਦੀ ਸੇਵਾ ਕਰੂੰਗਾ।
ਕੋਈ ਟੈਨਸ਼ਨ ਕਿਸੇ ਤਰ੍ਹਾਂ ਦੀ, ਕਿਸੇ ਤਰ੍ਹਾਂ ਦੀ ਕੋਈ ਪੇਪਰ?
ਕਿਸੇ ਤਰ੍ਹਾਂ ਦੀ ਵੀ ਟੈਨਸ਼ਨ ਦੀ ਗੱਲ ਉਹਨੇ ਘੱਟੋ ਘੱਟ ਸਾਡੇ ਨਾਲ ਸਾਂਝੀ ਨਹੀਂ ਕੀਤੀ। ਹੋ ਸਕਦਾ ਕਿ ਆਪਦੇ ਨਾਲ ਵਾਲੇ ਸਾਥੀਆਂ ਨਾਲ ਕਰਦਾ ਹੋਵੇ, ਉਹਦੇ ਨਾਲ ਦੇ ਸਾਥੀਆਂ ਨੂੰ ਪਤਾ ਹੋਵੇ ਤਾਂ ਸਾਨੂੰ ਨਹੀਂ ਪਤਾ, ਪਰ ਸਾਡੇ ਨਾਲ ਹਮੇਸ਼ਾ ਉਹ ਚੜ੍ਹਦੀ ਕਲਾ 'ਚ ਹੀ ਰਿਹਾ ਔਰ ਆਪਦੇ
ਮੈਨੂੰ ਕਰੋ।
ਥੱਲੇ ਰੱਖ ਮੇਰੇ ਮਾਈਕ ਨਹੀਂ ਆਉਣਾ।
ਫਿਊਚਰ ਪਲਾਨਿੰਗ ਦੀ ਗੱਲ ਹੀ ਕਰਦਾ ਸੀਗਾ ਕਿ ਮੈਂ ਪੜ੍ਹ ਲਿਖ ਕੇ ਵਧੀਆ ਡਾਕਟਰ ਬਣਨਾ, ਮੈਂ ਵਧੀਆ ਕੰਮ ਸਿੱਖਣਾ।
ਸ- ਕਿਹਾ ਜਾ ਰਿਹਾ ਕਿ
ਮੈਡੀਕਲ ਕਾਲਜ ਦੇ ਵਿੱਚ ਹੀ ਸੀ, ਹੋਸਟਲ 'ਚ ਰਹਿੰਦਾ।
ਇਹ ਮੈਡੀਕਲ ਕਾਲਜ ਦੇ ਹੋਸਟਲ ਦੇ ਨਾਲ ਹੀ ਇੱਕ ਧਰਮਸ਼ਾਲਾ ਹੈ, ਜਿਹੜੀ ਪਾਰਸੀ ਧਰਮਸ਼ਾਲਾ ਹੈ, ਜਿਹਦੇ 'ਚ ਬਹੁਤ ਸੋਹਣੇ ਕਮਰੇ ਬਣੇ ਹੋਏ ਆ, ਲੈਟ ਬਾਥ ਅਟੈਚ। ਉੱਥੇ ਗਾਰਡ ਦਾ ਵੀ ਚੌਵੀ ਘੰਟੇ ਪ੍ਰਬੰਧ ਹੈ, ਪੂਰੀ ਸੇਫਟੀ ਹੈ, ਪੂਰੀ ਸਫਾਈ ਹੈ। ਇਹ ਉੱਥੇ ਰਹਿੰਦਾ ਸੀਗਾ ਕਿਉਂਕਿ ਇਹਨੂੰ ਕਮਰੇ ਪਸੰਦ ਸੀ ਅਤੇ ਸ਼ਾਂਤ ਵਾਤਾਵਰਨ, ਹਰਿਆ ਭਰਿਆ ਔਰ ਸੇਫਟੀ ਵਾਲਾ ਵਾਤਾਵਰਨ ਇਹਨੂੰ ਪਸੰਦ ਸੀਗਾ। ਇਹਦਾ ਕੰਮ ਇੱਕੋ ਹੀ ਸੀਗਾ ਵੀ ਮੈਂ ਪੜ੍ਹਾਈ ਕਰਨੀ ਹੈ, ਤਾਂ ਕਰਕੇ ਇਹਨੇ ਇਕੱਲੇ ਨੂੰ ਆਪਦਾ ਲਈ ਕਮਰਾ ਅਰੇਂਜ ਕੀਤਾ ਸੀਗਾ। ਬਿਲਕੁਲ ਹੋਸਟਲ ਦੇ ਜਮਾਂ ਨਾਲ ਲੱਗਵੀਂ ਧਰਮਸ਼ਾਲਾ ਹੋਣ ਕਰਕੇ ਕਾਲਜ ਤੋਂ ਵੀ ਕੋਈ ਖਾਸ ਦੂਰ ਨਹੀਂ ਸੀਗਾ, ਇੱਕ ਕਿਲੋਮੀਟਰ ਤੋਂ ਘੱਟ ਹੀ ਇਹਦਾ ਵਰਕਿੰਗ ਸਥਾਨ ਸੀਗਾ। ਐਕਟਿਵਾ ਇਹਨੇ ਰੱਖੀ ਹੋਈ ਸੀਗੀ, ਕਦੇ ਪੈਦਲ ਚਲਾ ਜਾਂਦਾ ਸੀ, ਕਦੇ ਐਕਟਿਵਾ 'ਤੇ ਚਲਾ ਜਾਂਦਾ ਸੀਗਾ। ਸੋ
ਇਹਦੀ ਮੌਤ ਸ਼ੱਕ ਜਿਹੜੀ ਸੀਬੀਆਈ ਤੋਂ ਹੋਵੇ ਜਾਂ ਕਿਸੇ ਏਜੰਸੀ ਤੋਂ ਹੋਵੇ ਇਹਦੀ ਮੌਤ ਦੀ।
ਅਸੀਂ ਪੁਲਿਸ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਜਾਂਚ ਕਰਾਂਗੇ। ਇਹਦਾ ਮੋਬਾਈਲ ਅਤੇ ਲੈਪਟੋਪ ਵੀ ਪੁਲਿਸ ਨੇ ਰੱਖ ਲਿਆ ਅਤੇ ਅਸੀਂ ਵੀ ਪੁਲਿਸ ਨੂੰ ਬੇਨਤੀ ਕੀਤੀ ਹੈ ਕਿ ਮੋਬਾਈਲ ਅਤੇ ਲੈਪਟੋਪ ਤੋਂ ਜੇ ਕੋਈ ਸੁਰਾਗ ਮਿਲ ਸਕਦਾ ਹੋਵੇ ਤਾਂ ਇਹਦੀ ਮੌਤ ਦੇ ਕਾਰਨਾਂ ਦਾ ਪਤਾ ਜ਼ਰੂਰ ਲਾਇਆ ਜਾਵੇ, ਕਿਉਂਕਿ ਇਹ ਸਾਡੇ ਮੁਕਤਸਰ ਦੀ ਸ਼ਾਨ ਸੀਗਾ, ਬੱਚਿਆਂ ਲਈ ਪ੍ਰੇਰਨਾ ਸਰੋਤ ਸੀਗਾ ਅਤੇ ਸਾਨੂੰ ਲੱਗਦਾ ਨਹੀਂ ਗਾ ਕਿ ਛੋਟੀ ਮੋਟੀ ਗੱਲ ਵੀ ਹੁੰਦੀ ਤਾਂ ਇਹ ਇਹੋ ਜਿਹਾ ਕੰਮ ਨਹੀਂ ਕਰ ਸਕਦਾ। ਜ਼ਰੂਰ ਕੋਈ ਨਾ ਕੋਈ ਵੱਡੀ ਗੱਲਬਾਤ ਹੋਈ ਹੈ ਜਿਹੜੀ ਸਾਡੇ ਧਿਆਨ 'ਚ ਨਹੀਂ ਹੈਗੀ। ਕਿਰਪਾ ਕਰਕੇ ਉਹਦਾ ਪਤਾ ਲਾਇਆ ਜਾਵੇ ਔਰ ਇਹਦੇ ਮੌਤ ਦੇ ਕਾਰਨਾਂ ਦਾ ਪਤਾ ਜ਼ਰੂਰ ਲਾਇਆ ਜਾਵੇ।
ਮੁਕਤਸਰ ਤੋਂ ਜੋ ਦੁਖਦਾਈ ਖਬਰ ਆਈ ਹੈ।
ਅੱਜ ਦਾ ਜੋ ਦਿਨ ਡਾਕਟਰ ਨਵਦੀਪ ਸਿੰਘ ਜੀ ਇੱਕ ਅਚਨਚੇਤ ਜਿਹੜੀ ਹੈ ਜਿਹਨਾਂ ਦੀ ਮੌਤ ਹੋ ਗਈ ਹੈ ਵਿਚਾਰਿਆਂ ਦੇ, ਉਹਨਾਂ ਦੀ ਇਸ ਮੁਕਤਸਰ ਦੇ ਲਈ ਇੱਕ ਬਹੁਤ ਤਕੜਾ ਘਾਟਾ ਪਿਆ। ਜਿੱਥੇ ਪਰਿਵਾਰ ਲਈ ਤਾਂ ਘਾਟਾ ਪਿਆ ਹੀ ਪਿਆ, ਇਹ ਮੁਕਤਸਰ ਦੇ ਲਈ ਪ੍ਰੇਰਨਾ ਸਰੋਤ ਸੀ। ਮੁਕਤਸਰ ਦੇ ਆਉਣ ਲਈ ਉਹਨਾਂ ਸਾਰਿਆਂ ਦੇ ਲਈ ਇਹਨਾਂ 'ਤੇ ਆਸ ਸੀ ਵੀ ਉਹਨਾਂ ਦਾ ਜੋ ਵੀ ਪੇਸ਼ੈਂਟ ਇਹਨਾਂ ਤੋਂ ਪੀੜਤ ਹਨ, ਉਹਨਾਂ ਦਾ ਉਹਨਾਂ ਨੇ ਇਲਾਜ ਕਰਨਾ ਸੀਗਾ ਅਤੇ ਅੱਜ ਮੁਕਤਸਰ ਲਈ ਜੋ ਘਾਟਾ ਪਿਆ, ਉਹ ਕਦੇ ਵੀ ਕਦੇ ਵੀ ਪੂਰਾ ਨਹੀਂ ਹੋਵੇਗਾ।